ਤੁਸੀਂ ਖੇਡਦੇ ਹੋ ਹਨਾ, ਆਪਣੇ ਕੋਲ ਸਮਾਨ ਹੁੰਦਾ ਜਿੱਦਾਂ ਸਟੱਡ ਵਗੈਰਾ, ਬੂਟ ਵਗੈਰਾ ਹਨਾ, ਜਾਂ ਆਪਣੇ ਹਾਕੀ ਸਟਿੱਕਾਂ, ਉਹ ਸਪਾਂਸਰ ਫਿਰ ਕਿੱਦਾਂ ਕਰਦੀਆਂ ਨੇ ਕੰਪਨੀਆਂ, ਤੁਹਾਡੇ ਤੱਕ ਅਪਰੋਚ ਕਰਦੀਆਂ ਜਾਂ ਕਿਵੇਂ? ਹੋਰ ਇਹ ਤੋਂ ਕਿਉਂਕਿ ਪਲੇਅਰਾਂ ਦੀ ਨਾ ਖਾਸ ਤੌਰ 'ਤੇ ਇਹ ਦੇਖਿਆ ਜਾਂਦਾ ਹੈ ਕਿ ਪਲੇਅਰ ਬਣ ਤਾਂ ਗਿਆ, ਪਲੇਅਰ ਨੂੰ ਇਨਕਮ ਕੀ ਹੈ, ਇਹ ਬਹੁਤ ਅੱਜ ਕੱਲ੍ਹ ਲੋਕ ਦੇਖ ਰਹੇ ਆ। ਤਾਂ ਮੈਂ ਵੀ ਜਾਣਨਾ ਚਾਹੁੰਦਾ ਕਿ ਇੱਕ ਜਿਹੜਾ ਇੰਡੀਅਨ ਹਾਕੀ ਪਲੇਅਰ ਹੈ, ਉਹਦੀ ਹੋਰ ਇਨਕਮ ਸੋਰਸ ਕੀ ਹੈ? ਫੈਡਰੇਸ਼ਨ ਵੀ ਪੈਸੇ ਦਿੰਦੀ ਹੈ ਤੁਹਾਨੂੰ ਕਿਵੇਂ? ਤੇ ਹੋਰ ਸੈਂਟਰਲ ਗੌਰਮੈਂਟ ਦੇ ਵੱਲੋਂ ਕੀ ਮਿਲਦਾ ਤੁਹਾਨੂੰ? ਉੱਧਰੋਂ ਵੀ ਕੋਈ ਤੁਹਾਨੂੰ ਬੱਝੀ ਤਨਖਾਹ ਆਉਂਦੀ ਇੱਕ ਕਿ ਜਾਂ ਟੂਰਨਾਮੈਂਟ 'ਤੇ ਜਿਹੜੇ ਪੈਸੇ ਮਿਲ ਗਏ ਉਹੀ?
ਨਹੀਂ ਨਹੀਂ, ਜਿਵੇਂ ਪੰਜਾਬ ਗੌਰਮੈਂਟ ਆ, ਹੁਣ ਜਿੱਦਾਂ ਅਸੀਂ ਕੋਈ ਵੀ ਮੇਜਰ ਟੂਰਨਾਮੈਂਟ ਲਾ ਲਓ, ਓਲੰਪਿਕਸ ਲਾ ਲਓ, ਓਲੰਪਿਕਸ ਦੇ ਵਿੱਚ ਜਿੱਦਾਂ ਅਸੀਂ ਲੈ ਕੇ ਆਏ ਸੀਗੇ ਮੈਡਲ ਅਤੇ ਉਹਦਾ ਸਾਨੂੰ ਜਿੱਦਾਂ ਪੈਸੇ ਦਿੱਤੇ ਸੀਗੇ। ਏਸ਼ੀਅਨ ਗੇਮਾਂ ਦੇ ਵਿੱਚ ਅਸੀਂ ਲੈ ਕੇ ਆਏ ਸੀ, ਉਹਦੇ ਵਿੱਚ ਪੈਸੇ ਦਿੱਤੇ ਸੀਗੇ, ਜੋ ਇਹਨਾਂ ਦੀ ਉਹਦੇ ਵਿੱਚ ਹੁੰਦੀ ਪੋਲਿਸੀ ਦੇ ਵਿੱਚ ਹੁੰਦੀ।
ਉਹੀ ਆ ਵੀ ਜਾਂ ਤੇ ਓਲੰਪਿਕਸ ਖੇਡ ਕੇ ਆਉਂਗੇ ਉਦੋਂ ਮਿਲਣੇ ਆ, ਜਾਂ ਜਿੱਦਾਂ ਏਸ਼ੀਅਨ ਟਰੋਫੀ ਹੁਣ ਤੁਸੀਂ ਖੇਡੀ ਤਾਂ ਉਦੋਂ ਮਿਲ ਗਈ, ਹੋਰ ਕੋਈ ਤੁਹਾਨੂੰ ਕੋਈ ਪੈਸਾ ਨਹੀਂ ਆਉਂਦਾ ਉੱਧਰੋਂ?
ਨਹੀਂ, ਏਸ਼ੀਅਨ ਚੈਂਪੀਅਨ ਟਰੋਫੀ। ਹਾਂਜੀ, ਏਸ਼ੀਅਨ ਚੈਂਪੀਅਨ ਟਰੋਫੀ ਦੇ ਨਹੀਂ ਕੋਈ ਵੀ।
ਅੱਛਾ, ਇਹਦੇ ਨਹੀਂ ਕੋਈ ਪੈਸੇ। ਤੁਸੀਂ ਖੇਡਦੇ ਹੋ ਹਨਾ, ਆਪਣੇ ਕੋਲ ਸਮਾਨ ਹੁੰਦਾ ਜਿੱਦਾਂ ਸਟੱਡ ਵਗੈਰਾ, ਬੂਟ ਵਗੈਰਾ ਹਨਾ, ਜਾਂ ਆਪਣੇ ਹਾਕੀ ਸਟਿੱਕਾਂ, ਉਹ ਸਪਾਂਸਰ ਫਿਰ ਕਿੱਦਾਂ ਕਰਦੀਆਂ ਨੇ ਕੰਪਨੀਆਂ, ਤੁਹਾਡੇ ਤੱਕ ਅਪਰੋਚ ਕਰਦੀਆਂ ਜਾਂ ਕਿਵੇਂ?
ਹਾਂਜੀ, ਉਹ ਫਿਰ ਜਿਵੇਂ ਜਿਵੇਂ ਹੁਣ ਜਿਵੇਂ ਸਾਡਾ ਓਲੰਪਿਕਸ ਤੋਂ ਬਾਅਦ, ਓਲੰਪਿਕਸ ਤੋਂ ਪਹਿਲਾਂ ਹੁਣ ਸਾਡਾ ਮੈਡਲ ਆਇਆ ਸੀਗਾ ਅਤੇ ਉਦੋਂ ਫਿਰ ਹੁਣ ਕੰਪਨੀਆਂ ਨੂੰ ਪਤਾ ਲੱਗ ਜਾਂਦਾ ਕਿ ਇਹ ਇਸ ਟਾਈਮ ਮਤਲਬ ਵਧੀਆ ਇਹਨਾਂ ਦਾ ਹੋ ਰਿਹਾ, ਅਤੇ ਫਿਰ ਤਾਂ ਕੰਪਨੀਆਂ ਅਪਰੋਚ ਕਰਨ ਲੱਗ ਪੈਂਦੀਆਂ। ਅਤੇ ਫਿਰ ਉਹ ਇੱਦਾਂ ਹੀ ਹੁੰਦਾ ਕਿ ਤੁਹਾਨੂੰ ਅਸੀਂ ਜੇ ਕੋਈ ਵੀ ਕੰਪਨੀ ਲਾ ਲਓ, ਉਹ ਕਹਿੰਦੇ ਕਿ ਤੁਹਾਨੂੰ ਅਸੀਂ ਇੰਨਾ ਸਾਲ ਦਾ ਇੰਨਾ ਦੇਵਾਂਗੇ ਅਤੇ ਤੁਸੀਂ ਸਾਡਾ ਸ਼ੂਜ਼ ਪਾ ਕੇ ਖੇਡਣਾ ਵਾ ਜਾਂ ਸਾਡੀ ਹੋਕੀ ਦੇ ਨਾਲ ਖੇਡਣਾ ਵਾ, ਅਤੇ ਅਸੀਂ ਤੁਹਾਨੂੰ ਸਾਲ ਦਾ ਇੰਨਾ ਦਿਆ ਕਰਾਂਗੇ, 2 ਸਾਲ ਦਾ, ਜਿੰਨੇ ਸਾਲ ਦਾ ਕੰਟਰੈਕਟ ਹੁੰਦਾ ਉਹ ਉਹਨਾਂ 'ਤੇ ਡਿਪੈਂਡ ਹੈ ਜਾਂ ਸਾਡੇ 'ਤੇ ਡਿਪੈਂਡ ਹੈ ਅਸੀਂ ਕਿੰਨੇ ਸਾਲ ਦਾ ਕਰਨਾ।
ਅੱਛਾ। ਹੂੰ।
ਹਾਂਜੀ,
ਅੱਛਾ, ਇਹ ਇੱਕ ਤਾਂ ਇਹ ਕੰਪਨੀਆਂ ਵੱਲੋਂ ਹੋ ਗਿਆ ਜਿਹੜੇ ਤੁਹਾਨੂੰ ਸਪਾਂਸਰ ਕਰਦੀਆਂ ਨੇ, ਵੀ ਉਹ ਫਿਰ ਮਹੀਨੇ ਬਾਅਦ ਦਿੰਦੇ ਕਿ ਸਾਲ ਦਾ ਇਕੱਠਾ ਦਿੰਦੇ ਤੁਹਾਨੂੰ?
ਉਹ ਤਾਂ ਸਾਡੇ 'ਤੇ ਡਿਪੈਂਡ ਹੈ, ਅਸੀਂ ਮਹੀਨੇ ਦਾ ਵੀ ਲੈ ਸਕਦੇ ਹਾਂ, ਸਾਲ ਦਾ ਵੀ ਲੈ ਸਕਦੇ ਹਾਂ, ਮਤਲਬ ਜੋ ਜੋ ਵੀ
ਅੱਛਾ, ਮੰਨ ਲਓ ਇੱਕ ਫਿਕਸ ਅਮਾਊਂਟ ਸੈੱਟ ਕਰ ਦੇਣੀ ਉਹਨਾਂ ਦੇ 10 ਲੱਖ ਹੈ, ਮੰਨ ਲਓ ਕੋਈ ਪਲੇਅਰ ਲੈ ਰਿਹਾ, ਤਾਂ ਉਹ ਭਾਵੇਂ 10 ਲੱਖ ਤੁਸੀਂ ਇਕੱਠਾ ਲੈ ਲਓ, ਭਾਵੇਂ ਮਹੀਨੇ ਮਹੀਨੇ ਦਾ ਲੈ ਲਓ।
ਉਹ ਸਾਡੇ 'ਤੇ ਡਿਪੈਂਡ ਆ।
ਅੱਛਾ,
ਹਾਂਜੀ, ਜੇ ਤਾਂ ਸਾਨੂੰ ਅਸੀਂ ਜਾਂ ਮਹੀਨੇ ਬਾਅਦ ਵੀ ਲੈ ਸਕਦੇ ਹਾਂ, ਡੇਢ ਮਹੀਨੇ ਬਾਅਦ, ਜਦੋਂ ਸਾਨੂੰ ਮਤਲਬ ਹੁੰਦਾ ਕਿ ਹਾਂ ਉਦੋਂ। ਹਾਂਜੀ ਹਾਂਜੀ
ਤੇ ਉਹ ਤੁਸੀਂ ਉੱਥੋਂ ਲੈ ਸਕਦੇ ਹੋ।
ਹਾਂਜੀ ਹਾਂਜੀ।
ਹੋਰ ਇਹ ਤੋਂ ਕਿਉਂਕਿ ਪਲੇਅਰਾਂ ਦੀ ਨਾ ਖਾਸ ਤੌਰ 'ਤੇ ਇਹ ਦੇਖਿਆ ਜਾਂਦਾ ਹੈ ਕਿ ਪਲੇਅਰ ਬਣ ਤਾਂ ਗਿਆ, ਪਲੇਅਰ ਨੂੰ ਇਨਕਮ ਕੀ ਹੈ, ਇਹ ਬਹੁਤ ਅੱਜ ਕੱਲ੍ਹ ਲੋਕ ਦੇਖ ਰਹੇ ਆ। ਤਾਂ ਮੈਂ ਵੀ ਜਾਣਨਾ ਚਾਹੁੰਦਾ ਕਿ ਇੱਕ ਜਿਹੜਾ ਇੰਡੀਅਨ ਹਾਕੀ ਪਲੇਅਰ ਹੈ, ਉਹਦੀ ਹੋਰ ਇਨਕਮ ਸੋਰਸ ਕੀ ਹੈ? ਫੈਡਰੇਸ਼ਨ ਵੀ ਪੈਸੇ ਦਿੰਦੀ ਹੈ ਤੁਹਾਨੂੰ ਕਿਵੇਂ?
ਹੁਣ ਜਿਵੇਂ ਆਪਣੇ ਮੁੰਡੇ ਜਿੰਨੇ ਵੀ ਹੋਕੀ ਟੀਮ ਦੇ ਵਿੱਚ, ਨੈਸ਼ਨਲ ਟੀਮ ਦੇ ਵਿੱਚ ਸੀਨੀਅਰ, ਸਾਰੇ ਵਧੀਆ ਮਤਲਬ ਜੋਬ 'ਤੇ ਲੱਗੇ ਹੋਏ ਆ। ਜਿਵੇਂ ਆਪਣੇ ਪੰਜਾਬ ਪੁਲਿਸ ਦੇ ਵਿੱਚ ਆਪਣੇ ਹੈਗੇ ਆ 7-8 ਮੁੰਡੇ, ਅਤੇ ਅਸੀਂ ਦੋ ਤਿੰਨ ਮੁੰਡੇ ਅਸੀਂ ਜਿਹੜੇ PNB Punjab National Bank ਦੇ ਵਿੱਚ ਆ, ਅਤੇ ਦੋ ਤਿੰਨ ਮੁੰਡੇ ਹੋਰ ਆ ਇੰਡੀਅਨ ਆਇਲ ਦੇ ਵਿੱਚ ਆ, ONGC ਦੇ ਵਿੱਚ ਆ, ਮਤਲਬ ਗੌਰਮੈਂਟ ਜੋਬ ਜਿਨ੍ਹਾਂ ਨੂੰ 8-8, 9-9, 10-10 ਸਾਲ ਹੋ ਗਏ ਆ। ਮੈਨੂੰ ਤਾਂ 7 ਸਾਲ ਹੋ ਗਏ PNB ਦੇ ਵਿੱਚ।
ਅੱਛਾ, ਤੁਸੀਂ PNB 'ਚ ਸਰਕਾਰੀ ਮੁਲਾਜ਼ਮ ਦੇ ਤੌਰ ਤੇ ਤੁਹਾਨੂੰ ਤੁਸੀਂ ਪਹਿਲਾਂ ਤੋਂ ਸੀ ਕਿ ਜਦੋਂ ਹਾਕੀ ਖੇਡਣੀ ਸ਼ੁਰੂ ਕੀਤੀ ਉਦੋਂ ਮਿਲੀ ਹੈ?
ਹਾਂਜੀ, ਉਦੋਂ ਹੀ ਮੇਰੀ ਸਿਲੈਕਸ਼ਨ, ਮਤਲਬ ਉਦੋਂ ਹੀ ਮੇਰੀ PNB ਦੇ ਵਿੱਚ ਜਿੱਦਾਂ ਉਹ ਲੈਵਲ ਦੇ ਉੱਤੇ ਜਿੱਦਾਂ ਮੇਰੀ ਨੈਸ਼ਨਲ ਹੋਈ ਸੀਗੀ ਜੂਨੀਅਰ, ਅਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਕਿ ਹਰੇਕ ਡਿਪਾਰਟਮੈਂਟ ਦੇਖਦਾ ਕਿ ਕਿਹੜੇ ਪਲੇਅਰ ਵਿੱਚ ਕੀ ਖਾਸੀਅਤ ਹੈ, ਤਾਂ ਹੀ ਉਹ ਪਲੇਅਰ ਨੂੰ ਆਪਣੀ ਉਹਦੇ ਵਿੱਚ ਡਿਪਾਰਟਮੈਂਟ ਦੇ ਵਿੱਚ ਰੱਖਦੀ ਆ। ਹੁਣ ਜਿਵੇਂ ਕਿਉਂਕਿ ਟੀਮਾਂ ਹੁੰਦੀਆਂ ਵਾ, RCF ਹੋ ਗਈ, ਰੇਲਵੇ ਹੋ ਗਈ, ONGC, Indian oil, BPCL, ਇਹ ਫਿਰ ਟੀਮਾਂ ਦਾ ਡੋਮੈਸਟਿਕ ਦੇ ਵਿੱਚ ਕੰਪੀਟੀਸ਼ਨ ਹੁੰਦਾ ਅਤੇ ਫਿਰ ਹਰੇਕ ਡਿਪਾਰਟਮੈਂਟ ਆਪਣੀ ਟੀਮ ਵਧੀਆ ਕਰਨ ਲਈ ਉਹ ਪਲੇਅਰ ਫਿਰ ਲੈਂਦੀ ਆ।
ਅੱਛਾ, ਇਹ ਮਤਲਬ ਸਟੇਟ ਲੈਵਲ ਤੇ ਜਿੱਦਾਂ ਇਹ ਤੁਸੀਂ ਗਿਣਾਇਆ, ਇਹ ਆਪੋ ਆਪਣੇ ਪਲੇਅਰ ਦਿੰਦੀਆਂ ਨੇ ਅੱਗੇ?
ਇਹ ਲੈਂਦੀ ਆ, ਹਾਂਜੀ ਫਿਰ।
ਠੀਕ ਹੈ।
ਹਾਂਜੀ।
ਤੇ ਹੋਰ ਸੈਂਟਰਲ ਗੌਰਮੈਂਟ ਦੇ ਵੱਲੋਂ ਕੀ ਮਿਲਦਾ ਤੁਹਾਨੂੰ? ਉਧਰੋਂ ਵੀ ਕੋਈ ਤੁਹਾਨੂੰ ਬੱਝੀ ਤਨਖਾਹ ਆਉਂਦੀ ਇੱਕ ਕਿ ਜਾਂ ਟੂਰਨਾਮੈਂਟ ਤੇ ਜਿਹੜੇ ਪੈਸੇ ਮਿਲ ਗਏ ਉਹੀ?
ਨਹੀਂ ਨਹੀਂ, ਜਿਵੇਂ ਪੰਜਾਬ ਗੌਰਮੈਂਟ ਆ, ਹੁਣ ਜਿੱਦਾਂ ਅਸੀਂ ਕੋਈ ਵੀ ਮੇਜਰ ਟੂਰਨਾਮੈਂਟ ਲਾ ਲਓ, ਓਲੰਪਿਕਸ ਲਾ ਲਓ, ਓਲੰਪਿਕਸ ਦੇ ਵਿੱਚ ਜਿੱਦਾਂ ਅਸੀਂ ਲੈ ਕੇ ਆਏ ਸੀਗੇ ਮੈਡਲ ਅਤੇ ਉਹਦਾ ਸਾਨੂੰ ਜਿੱਦਾਂ ਪੈਸੇ ਦਿੱਤੇ ਸੀਗੇ। ਏਸ਼ੀਅਨ ਗੇਮਾਂ ਦੇ ਵਿੱਚ ਅਸੀਂ ਲੈ ਕੇ ਆਏ ਸੀ, ਉਹਦੇ ਵਿੱਚ ਪੈਸੇ ਦਿੱਤੇ ਸੀਗੇ, ਜੋ ਇਹਨਾਂ ਦੀ ਉਹਦੇ ਵਿੱਚ ਹੁੰਦੀ ਪੋਲਿਸੀ ਦੇ ਵਿੱਚ ਹੁੰਦਾ। ਹਾਂਜੀ।
ਮਤਲਬ ਉਹ ਤੋਂ ਸਿਵਾ ਹੋਰ ਨਹੀਂ ਕੋਈ ਤੁਹਾਨੂੰ ਗੌਰਮੈਂਟ ਪੈਸਾ ਵਗੈਰਾ ਦਿੰਦੀ?
ਨਹੀਂ ਨਹੀਂ।
ਉਹੀ ਆ ਵੀ ਜਾਂ ਤੇ ਓਲੰਪਿਕਸ ਖੇਡ ਕੇ ਆਉਂਗੇ ਉਦੋਂ ਮਿਲਣੇ ਆ, ਜਾਂ ਜਿੱਦਾਂ ਏਸ਼ੀਅਨ ਟਰੋਫੀ ਹੁਣ ਤੁਸੀਂ ਖੇਡੀ ਤਾਂ ਉਦੋਂ ਮਿਲ ਗਏ।
ਨਹੀਂ, ਏਸ਼ੀਅਨ ਚੈਂਪੀਅਨ।
ਹੋਰ ਕੋਈ ਤੁਹਾਨੂੰ ਕੋਈ ਪੈਸਾ ਨਹੀਂ ਆਉਂਦਾ ਉਧਰੋਂ?
ਹਾਂਜੀ, ਏਸ਼ੀਅਨ ਚੈਂਪੀਅਨ ਟਰੋਫੀ ਦੇ ਨਹੀਂ ਕੋਈ ਵੀ।
ਅੱਛਾ, ਇਹਦੇ ਨਹੀਂ ਕੋਈ ਪੈਸੇ, ਸਿਰਫ ਉਹ ਓਲੰਪਿਕਸ ਤੇ ਹੈ।
ਓਲੰਪਿਕਸ ਅਤੇ ਏਸ਼ੀਅਨ ਗੇਮਾਂ ਦੇ।
ਜਾਂ ਫਿਰ ਜਿਹੜੀਆਂ ਤੁਹਾਨੂੰ ਜੋਬ ਵਗੈਰਾ ਮਿਲੀਆਂ ਨੇ ਉੱਥੋਂ ਤੁਹਾਡਾ ਖਰਚਾ ਚੱਲਦਾ।
ਹਾਂਜੀ।
ਤੇ ਮਤਲਬ ਇਹ ਸਾਰੀ ਡਾਈਟ ਤੁਸੀਂ ਆਪਣੇ ਕੋਲੋਂ ਹੀ ਲੈ ਰਹੇ ਹੋ ਜਿਹੜੀ ਪਲੇਅਰ ਲੈਂਦਾ?
ਹਾਂਜੀ, ਕਿਉਂਕਿ ਜੋ ਹਾਂਜੀ ਇਹ ਤਾਂ ਜਿੰਨੀ ਵੀ ਅਸੀਂ ਡਾਈਟ ਖਾਂਦੇ ਹਾਂ, ਜੋ ਸਾਡਾ ਖਰਚਾ ਹੁੰਦਾ ਵਾ, ਅਤੇ ਇਹ ਪਲੇਅਰ ਜਿਹੜੀ ਸਾਡੀ ਸੈਲਰੀ ਲੱਗੀ ਹੋਈ ਆ, ਅਸੀਂ ਉਹਦੇ ਵਿੱਚ ਹੀ ਸਾਰਾ ਖਰਚਾ ਆਪਣਾ ਕਰੀਦਾ।
ਅੱਛਾ, ਉਹ ਤੁਹਾਨੂੰ ਫੈਡਰੇਸ਼ਨ ਨਹੀਂ ਦਿੰਦੀ ਮੰਨ ਲਓ ਜਿੱਥੋਂ ਤੁਸੀਂ ਖੇਡ ਰਹੇ ਹੋ? ਜਿਵੇਂ ਜਿਵੇਂ ਹੁਣ ਇੱਕ ਬੋਰਡ ਹੈ, ICC board, ਉਹਦਾ ਕ੍ਰਿਕਟ ਦਾ ਹੋ ਗਿਆ ਹੈ ਨਾ, ਅਤੇ BCCI ਹੋ ਗਿਆ, ਇੱਦਾਂ ਤੁਹਾਨੂੰ ਵੀ ਉਹ ਬੋਰਡ ਵਗੈਰਾ ਪੈਸੇ ਦਿੰਦਾ ਹਾਕੀ ਦਾ ਕਿ ਨਹੀਂ?
ਨਹੀਂ, ਹਾਂਜੀ, ਜਿਵੇਂ ਅਸੀਂ ਉਹੀ ਆਈ ਗੱਲ, ਜੇ ਅਸੀਂ ਮੇਜਰ ਈਵੈਂਟ ਅਸੀਂ ਜਿੱਤਾਂਗੇ, ਕੋਈ ਵੀ ਅਸੀਂ ਈਵੈਂਟ ਖੇਡਦੇ, ਹੁਣ ਏਸ਼ੀਅਨ ਚੈਂਪੀਅਨ ਟਰੋਫੀ ਦਾ, ਉਹ ਸਾਨੂੰ ਹਾਕੀ ਇੰਡੀਆ, ਮਤਲਬ ਹਾਕੀ ਇੰਡੀਆ ਵੱਲੋਂ ਵੀ ਸਾਨੂੰ ਵਧੀਆ ਮਤਲਬ ਪੈਸੇ ਮਿਲ ਜਾਂਦੇ ਆ। ਹਾਂਜੀ, ਜੇ ਅਸੀਂ ਈਵੈਂਟ ਜਿੱਤਦੇ ਹਾਂ।
ਠੀਕ ਹੈ, ਫਿਰ ਮਿਲਦੇ ਆ। ਅਦਰਵਾਈਜ਼ ਉਹ ਤੁਸੀਂ ਆਪਣੀਆਂ ਸੈਲਰੀਆਂ 'ਚੋਂ ਕੋਈ ਵੀ ਡਾਈਟ ਵਗੈਰਾ ਲੈਣੀ ਹੈ,
ਉਹ ਸਾਰਾ ਕੁਛ ਅਸੀਂ ਆਪਣੀ ਸੈਲਰੀ 'ਚੋਂ।
ਉਹ ਸਾਰਾ ਕੁਝ ਤੁਸੀਂ ਆਪਣੇ ਵੱਲੋਂ ਹੀ ਕਰਦੇ ਹੋ।